ਕਨੈਡਨ ਨਾਮ ਵਰੇ ਇਸ ਮੈਨੇਜਮੈਂਟ ਟਰਸਟ ਦੇ ਇੰਚ ਲਾਈ ਜਾ ਰਹੇ ਮਦਨ ਗੋਪਾਲ ਚੋਪੜਾ ਸਕੂਲ ਵਿਖੇ ਅੱਜ ਸਾਲਾਨਾ ਫੰਕਸ਼ਨ ਕਰਵਾਇਆ ਗਿਆ ਜਿਸ ਤੋਂ ਵਿੱਚ ਭਾਗ ਪਾਉਂਦੇ ਸੀਨੀਅਰ ਆਗੂ ਤਰਨ ਚੁੱਗ ਨੇ ਬੁੱਕ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ ਇਸ ਦੌਰਾਨ ਸਕੂਲ ਪ੍ਰਿੰਸੀਪਲ ਨੇ ਦੱਸਿਆ ਕਿ ਪਿਛਲੇ ਲਗਭਗ 7 ਸਾਲ ਤੋਂ ਇੱਥੇ ਫੰਕਸ਼ਨ ਨਹੀਂ ਹੋਇਆ ਨਵੇਂ ਟਰਸਟ ਦੇ ਵੱਲੋਂ ਇਹ ਫੰਕਸ਼ਨ ਕਰਵਾਇਆ ਗਿਆ ਇਸ ਮੌਕੇ ਮੈਨੇਜਮੈਂਟ ਦੇ ਪ੍ਰਧਾਨ ਸੰਜੀਵ ਤੁਮੀਜਾ ਨੇ ਦੱਸਿਆ ਕਿ ਕਾਫੀ ਸਾਲਾਂ ਤੋਂ ਫੰਕਸ਼ਨ ਨਾ ਹੋਣ ਕਾਰਨ ਵਿਦਿਆਰਥੀਆਂ ਦਾ ਸਰਵਪੱਖੀ ਵਿਕਾਸ ਨਹੀਂ ਹੋ ਪਾ ਰਿਹਾ ਸੀ ਕਿਉਂਕਿ ਪੜ੍ਹਾਈ ਦੇ ਨਾਲ ਅਜਿਹੇ ਕਾਰਜ ਤਾਂ ਸਕੂਲ ਮੈਨੇਜਰ ਸ਼ਿਵਮ ਬੇਦੀ ਨੇ ਦੱਸਿਆ ਕਿ ਉਹਨਾਂ ਉਹਨਾਂ ਨੇ ਦਾਨੀ ਸਜਣਾ ਤੋਂ ਪੈਸੇ ਇਕੱਠੇ ਕਰਕੇ ਪ੍ਰੋਗਰਾਮ ਕਰਵਾਇਆ ਤਾਂ ਜੋ ਬੱਚਿਆਂ ਦਾ ਸਰਵਪੱਖੀ ਵਿਕਾਸ ਹੋ ਸਕੇ ਇਸ ਮੌਕੇ ਤਰੁਣ ਜਗਨ ਨੇ ਸਕੂਲ ਦੇ ਮੈਨੇਜਮੈਂਟ ਅਧਿਕਾਰੀਆਂ ਨੂੰ ਵਧਾਈ ਦਿੱਤੀ ਹੈ ਤੇ ਬੱਚਿਆਂ ਦੇ ਵੱਲੋਂ ਕੀਤੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਪਾਗਲਾਦੀ ਮੈਂ ਇੰਨਾ ਵਧੀਆ ਸਕੂਲ ਨਹੀਂ ਐਂ ਅੱਛੀ ਸੰਸਥਾ ਖੰਨਾ ਦੇ ਅੰਦਰ ਐਜੂਕੇਸ਼ਨ ਦੀ ਫੀਲਡ 'ਚ ਜਿਸ ਤਰ੍ਹਾਂ ਕੰਮ ਕਰ ਰਹੇ ਨੇ ਪੰਜਾਬੀ ਸਭਿਆਚਾਰ ਪੰਜਾਬੀਅਤ ਪੰਜਾਬੀ ਭਾਈਚਾਰਾ ਪੂਰਾ ਇੱਕ ਮিনারਾ ਬਣ ਕੇ ਕੰਮ ਕਰ ਰਿਹਾ ਮੈਂ ਵਧਾਈ ਦੇਣਾ ਧਮੀਜਾ ਜੀ ਨੂੰ ਸੂਰਜੀ ਨੂੰ ਇਹਨਾਂ ਦੀ ਸਾਰੀ ਟੀਮ ਨੂੰ ਪ੍ਰਿੰਸੀਪਲ ਮੈਡਮ ਇਹ ਸਮਾਜ ਦਾ ਬਹੁਤ ਵੱਡਾ ਕੰਮ ਹੈ ਐਜੂਕੇਸ਼ਨ ਔਰ ਇੱਕ ਮਿਸ਼ਨਰੀ ਸਵੇਰੇ ਐਜੂਕੇਸ਼ਨ ਦਾ ਔਰ ਸਮਾਜ ਦੇ ਅਲੱਗ-ਅਲੱਗ ਵਰਗ ਚਾਹੇ ਉਹ ਫਰੈਸ਼ਲੀ ਵੀਕ ਹੈ ਉਹਦਾ ਵੀ ਧਿਆਨ ਰੱਖਣਾ ਉਹਨਾਂ ਨੂੰ ਵੀ ਅੱਗੇ ਲੈ ਕੇ ਜਾਣਾ ਮੈਂ ਜਿੱਥੇ ਆਇਆ ਮੈਂ ਬੜਾ ਆਪਣੇ ਹੰਮ ਉਪਸੰਹ ਕਰ ਰਿਹਾ ਹਾਂ ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ ਮੈਂ ਰਾਜ ਦਲ ਕਰਦਾ ਰਹਿਆ ਸੀ ਕਿ ਬਹੁਤ ਅੱਛਾ ਕੰਮ ਬੱਚਿਆਂ ਨੇ ਕੀਤਾ ਹੈ ਉਹਨਾਂ ਬੱਚਿਆਂ ਦਾ ਉਹ ਛੋਟੀ ਜੀ ਸ਼ੀਲਡ ਉਹਨਾਂ ਦੀ ਲਾਈਫ ਬਦਲ ਗਈ ਹੈ ਉਹ ਪ੍ਰੋਗਰਾਮ ਕਈ ਬੱਚਿਆਂ ਦੀ ਜ਼ਿੰਦਗੀ ਬਦਲਦਾ ਲੋਕ ਪ੍ਰੇਰਨਾ ਲੈਂਦੇ ਅਤੇ ਬਦਲਦੇ ਐਸਾ ਨਹੀਂ ਬਸ ਤੁਕਸਾਲ ਦੇ এডਿਕੇਸ਼ਨ ਦੀ ਗੱਲ ਕਰੀਏ ਸਟੇਟ ਗਵਰਨਮੈਂਟ ਕਲੇਮ ਕਰਦੀ ਹੈ ਕਿ ਅਸੀਂ এডਿਕੇਸ਼ਨ ਦੇ ਵਿੱਚ ਇੰਨਾ ਜ਼ਿਆਦਾ ਪੋਲਿਟਿਕਲ ਗੱਲ ਨਾ ਕਰੀਏ ਜ਼ਿਆਦਾ এডਿਕੇਸ਼ਨ ਪਾਲਿਸੀ ਦੀ ਗੱਲ ਹੀ ਕਰਦੀ ਹੈ ਕਿ ਜਿਹੜੇ ਉਹ ਕਹਿੰਦੇ ਬਾਕੀ ਸਟੇਟਾਂ ਨਾਲ ਐਸਾ ਕਿ ਪਹਿਲੀ ਵਾਰੀ ਦੇਸ਼ ਦੇ ਅੰਦਰ ਭਾਰਤੀ ਸੋਚ ਵਾਲੀ এডਿਕੇਸ਼ਨ ਪਾਲਿਸੀ ਲੈ ਕੇ ਆਂਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲ ਜਿਹਦੇ ਅੰਦਰ ਸਾਡੀ ਆਪਣੀ ਭਾਸ਼ਾ 'ਚ ਅਸੀਂ ਸਾਇੰਸ ਪੜ ਸਕੀਏ ਡਾਕਟਰੀ ਆਪਣੀ ਭਾਸ਼ਾ ਜੁ ਆਪਣੀ ਮਾਂ ਬੋਲੀ 'ਚ ਪੜ ਸਕੀਏ ਇਹ ਬਹੁਤ ਵੱਡਾ ਛਲਾਗਾ ਜੋ ਕੰਮ ਹੈ ਔਰ ਅਸੀਂ ਸਾਡੀ ਐਜੂਕੇਸ਼ਨ ਗੁਲਾਮੀ ਦੀ ਦਾਸਤਾਨੀ ਛੋੜੇ ਔਰ ਵੀਰਤਾਪੂਰਨ ਹੋਣੀ ਚਾਹੀਦੀ ਔਰ ਉਹ ਅਸੀਂ ਕਰਕੇ ਮੋਦੀ ਨੇ ਇਹ ਸ਼ੁਰੂਆਤ ਕੀਤੀ ਇਹ ਐਜੂਕੇਸ਼ਨ ਪਾਲਿਸੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਲੈ ਕੇ ਆਏ ਇਹ ਜਿੱਥੇ ਸਾਡੀ ਮਦਰ ਟੰਗਸ ਸਾਨੂੰ ਪੜਨ ਦਾ ਮੌਕਾ ਮਿਲੇਗਾ ਸਾਨੂੰ ਮੌਕਾ ਮਿਲ ਰਿਹਾ ਹੈ ਕਿ ਅਸੀਂ ਇਸ ਤਰ੍ਹਾਂ ਸਵਿਚ ਆਫ ਕਰਕੇ ਦੁਬਾਰਾ ਪੜ ਸਕਨੇ ਹਾਂ ਇਸ ਤਰ੍ਹਾਂ ਜੀ ਸਕਰੀਨ ਚੇਂਜ ਕਰ ਸਕਨੇ ਆ ਇੱਕ ਆਧੁਨਿਕ ਨਾਲ ਅੱਜ এডਿਕੇਸ਼ਨ ਦੇ ਨਾਲ ਜਿਹੜਾ ਹੱਥਾਂ ਦਾ ਹੁਨਰਮੰਦ ਹੋਣਾ ਬਹੁਤ ਜ਼ਰੂਰੀ ਹੈ ਪ੍ਰਧਾਨ ਮੰਤਰੀ ਮੋਦੀ ਜੀ ਨੇ 2014 ਚ ਸਕਿਲਿੰਗ ਨੂੰ ਦੇਸ਼ ਦੀ ਸਿੱਖਿਆ ਨਾਲ ਜੋੜਿਆ ਔਰ ਅੱਜ ਜੋ ਸਕਿਲਿੰਗ ਇੱਕ ਆਪਣੇ ਆਪ ਇੱਕ ਵੱਡਾ ਸੈਕਟਰ ਬਣਿਆ ਜਿਨੇ ਦੇਸ਼ ਚ ਕਰੋਨਾ ਲੋਕਾਂ ਨੂੰ ਕਰੋਨਾ ਲੋਕਾਂ ਨੂੰ ਕਰਮਸ਼ੀਲ ਬਣਾਇਆ ਕਰੋਨਾ ਹੱਥਾਂ ਨੂੰ ਉਜਾਰ ਇਸ ਤਰ੍ਹਾਂ ਚਲਾਣਾ ਉਹ ਸਿਖਾਤਾ ਔਰ ਉਹ ਹੁਨਰਮੰਦ ਹੋਏ ਨੇ ਜਿਹੜੇ ਕਿ 23 ਦੀ ਤਰ੍ਹਾਂ ਚ ਪਾਰਟਿਸਪੇਟ ਕਰ ਰਹੇ ਔਰ ਅੱਜ ਭਾਰਤ ਦੁਨੀਆ ਦੀ ਸਭ ਤੋਂ ਤੇਜ਼ ਨਵਤਨਲੀ ਅਰਥਵਿਵਸਥਾ ਅਸੀਂ 8% ਦੇ ਆਸपास ਦੀ ਜੀਡੀਪੀ ਰਹੀ ਹੈ ਜਿਹੜੀ ਕਿ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਵੱਧ ਹੈ ਜਿਹੜੇ ਆਪਣੇ ਆਪ ਨੂੰ ਬਹੁਤ ਵਿਕਸਿਤ ਰਾਸ਼ਟਰ ਗਿਣਦੇ ਨੇ 2% ਦੇ ਆਸ-ਪਾਸ ਘੁੰਮਦੇ ਨੇ ਜਿ세 ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਸੁਪਨਾ ਵਿਕਸਿਤ ਭਾਰਤ ਉਹ ਨੂੰ ਨਿਸ਼ਚਿਤ ਪੂਰਾ ਹੋਵੇ। ਥੈਂਕ ਯੂ। ਅੱਜ ਜੋ ਐਮਜੀਸੀ ਐਸ ਮਾਡਰਨ ਹਾਈ ਸਕੂਲ ਦੇ ਵਿੱਚ ਜੋ ਐਨਨ ਫੰਕਸ਼ਨ ਰੱਖਿਆ ਗਿਆ ਹੈ ਇਹ ਕਾਫੀ ਸਮੇਂ ਬਾਅਦ ਸਫਲ ਹੋਇਆ ਨਹੀਂ। ਹਾਂ। ਪਰ ਉਸ ਤੋਂ ਬਾਅਦ ਇਸ ਵਾਰ ਸਾਡੀ ਜਦੋਂ ਦੀ ਮੈਨੇਜਮੈਂਟ ਆਈ ਹੈ ਬੜੀ ਮਿਹਨਤ ਕਰਕੇ ਬੱਚਿਆਂ ਦੀ ਤਿਆਰੀ ਪ੍ਰਿੰਸੀਪਲ ਸਾਹਿਬਾ ਅਮਨੋ ਨਾਮ ਵਾਈਸ ਪ੍ਰਿੰਸੀਪਲ ਔਰ ਸਾਰੇ ਸਟਾਫ ਨੇ ਮਿਲ ਕੇ ਮਿਹਨਤ ਕਰਵਾ ਕੇ ਅੱਜ ਇਸ ਫੰਕਸ਼ਨ ਨੂੰ ਲਿਖਿਆ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਕਿੰਨੀ ਚੈਲ ਪੈਲਾ ਇਹਨਾਂ ਦੇ ਪੇਰੈਂਟਸ ਕਿੰਨੇ ਸਪੋਰਟ ਤੁਸੀਂ ਸਵੇਰ ਦੇ ਫੰਕਸ਼ਨ ਦੇਖ ਰਹੇ ਹੋ ਬਹੁਤ ਅੱਛਾ ਫੰਕਸ਼ਨ ਹੋ ਰਿਹਾ ਔਰ ਜਿੱਤਨੇ ਮੈਂ ਆਪਣੇ ਵੱਲੋਂ ਉਹਨਾਂ ਬੱਚਿਆਂ ਨੂੰ ਜਿਹੜੇ ਪਾਰਟਿਸਪੇਟ ਕਰ ਰਹੇ ਆ ਅੱਜ 850 ਦੇ ਸਟੂਡੈਂਟ ਆ 740 740 ਬੱਚੇ ਪਾਰਟਿਸਿਪੇਟ ਕਰ ਰਹੇ ਆ ਇਹ ਬੜੀ ਵੱਡੀ ਇੱਕ ਪ੍ਰਾਪਤੀ ਆ ਸਕੂਲ ਵਾਸਤੇ ਕਿਵੇਂ ਸਟੇਜ ਤੇ ਜਾ ਕੇ ਪਰਫਾਰਮ ਕਰਨਾ ਬੱਚਿਆਂ ਵਾਸਤੇ ਵੱਡੀ ਗੱਲ ਆ ਕਿਉਂਕਿ ਆਮ ਹਾਲਾਤਾਂ ਦੇ ਵਿੱਚ ਇਹ ਆਪਾਂ ਸਟੇਜ ਤੇ ਪਰਫਾਰਮ ਨਹੀਂ ਕਰਦੇ ਤਾਂ ਜੋ ਤੋ ਬੱਚੇ ਆ ਉਹਨਾਂ ਨੇ ਅੱਗੇ ਮੱਲਾ ਮੰਨੀ ਆ ਪੜ ਕੇ ਕਿਸੇ ਨੇ ਚਾਰਟਰਡ ਅਕਾਊਂਟੈਂਟ ਬਣਨਾ ਕਿਸੇ ਨੇ ਵਕੀਲ ਬਣਨਾ ਕਿਸੇ ਨੇ ਡਾਕਟਰ ਬਣਨਾ ਕਿਸੇ ਨੇ ਆਈਏਐਸ ਕੰਨੀ ਆ ਕਿਸੇ ਨੇ ਆਈਬੀਐਸ ਜਾਣਾ ਔਰ ਜਜ਼ਬਾਨ ਬਣਨਾ ਔਰ ਉਹ ਜਸਟੇਜ ਤੇ ਪਰਫਾਰਮ ਕਰਦੇ ਆ ਆਪਣੀ ਸੰਸਕ੍ਰਿਤੀ ਨਾਲ ਵੀ ਜੋੜਦੇ ਆ ਔਰ ਉਸ ਤੋਂ ਲਾਹਾ ਜੋ ਸਾਡੇ ਇੱਥੇ ਅਕੈਡੈਮਿਕ ਆ ਉਹਦੇ ਵਿੱਚ ਵੀ ਆਣਾ ਮੱਲਾ ਮਾਰ ਕੇ ਆਪਣਾ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਦੇ ਆ ਤੁਸੀਂ ਵੀ ਅੱਜ ਸਾਡੇ ਸਕੂਲ ਦੇ ਵਿੱਚ ਕਵਰੇਜ ਕਰ ਮਾਏ ਤੁਹਾਡਾ ਵੀ ਬਾਕ ਬਾਕ ਵੈਲਕਮ ਹੈ ਕਿਉਂਕਿ ਤੁਹਾਡੇ ਮਾਦਮ ਵਾਲੀ ਇਹ ਜਿਹੜਾ ਸਾਡਾ ਸਕੂਲ ਦਾ ਜੋ ਬੱਚਿਆਂ ਦੀ ਪਰਫਾਰਮੈਂਸ ਹੈ ਔਰ ਜੋ एनुअल रिपोर्ट है पूरे साल की कि असि बच्चों की कि स्टूडेंट ने प्राप्तियां की चाहे वो अकेडम चाहे स्पोर्ट्स है चाहे, चाहे, है, चाहे आ, अपना आ, जो संस्कृति है अपना फंक्शन जो करते हैं कि भी लुधियाने जिला लैवल से पंजाब लैवल से मला मार रहे हैं साढ़े बच्चे तो आम से बहुत बहुत धन्यवाद मेरे नाल मेरी पूरी मैनेजमेंट ਮਾਣਕੜੀ ਜਨ ਸੈਕਟਰੀ ਸਾਹਿਬ Vice ਪ੍ਰਧਾਨ ਸਾਹਿਬ ਸੈਕਟਰੀ ਰਮਬੀਸ਼ ਵੀਰ ਜੀ ਪੰਪੀ ਜੀ ਸੈਕਟਰੀ ਅਰ ਸ਼ਿਮਾ ਮੈਡੀ ਜੀ ਜੋ ਕਿ ਸਕੂਲ ਦੇ ਸੈਕਟਰੀ ਨੇ ਮੈਂ ਉਹਨਾਂ ਨੂੰ ਵੀ ਬਾਕ ਦਿੱਤਾ ਮਨਨ ਕਰਦਾ ਤੇ ਪੇਰੈਂਟਸ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਇਸ ਸਕੂਲ ਬਣਾਇਆ ਸਾਡੇ ਸਕੂਲ ਦੇ ਵਿੱਚ ਐਡਮਿਸ਼ਨ ਦਵਾਈ ਤੇ ਮੈਂ ਸਮਝਦਾ ਕਿ ਆਮ ਹਿਸਾਬ ਨਾਲ ਇਹ ਸਕੂਲ ਜੇ ਬਣਾ ਕਾਟੇ ਚੱਲੇ ਆ ਰਹੇ ਨੇ ਉਹ ਪ੍ਰੋਫਿਟ ਲਈ ਆਂਦਾ ਔਰ ਆਮ ਨੇ ਸਮਝ ਹੋਰ ਆ ਰਹੀ ਹੈ ਜਿਹੜੀ ਅਸੀਂ ਕਰਾਂਗੇ ਧੰਨਵਾਦ ਜੈ ਹਿੰਦ ਸਨਵਾਜ ਬਹੁਤ ਖੁਸ਼ੀ ਹੋ ਰਹੀ ਹੈ ਵੀ ਸਾਡੇ ਸਕੂਲ ਦੇ ਵਿੱਚ ਅੱਜ ਐਪ੍ਰੋਕਸੀਮੇਟਲੀ 7 ਸਾਲ ਬਾਅਦ ਐਨਵਲ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਹੈ ਤੇ ਅਸੀਂ ਆਪਣੀ ਸਮੁੱਚੀ ਮੈਨੇਜਮੈਂਟ ਟੀਮ ਦਾ ਪ੍ਰਧਾਨ ਜੀ ਦਾ ਜਨਰਲ ਸੈਕਟਰੀ ਸਰ ਦਾ ਆਪਣੇ ਮੈਨੇਜਰ ਸ਼ਿਵਮ ਸਰ ਦਾ ਔਰ ਸਮੁੱਚੀ ਜਿਹੜੀ ਆਪਣੀ ਟੀਮ ਹੈ ਟੀਚਰਸ ਦੀ ਇਹਨਾਂ ਸਾਰਿਆਂ ਦਾ ਪੇਰੈਂਟਸ ਦਾ ਧੰਨਵਾਦ ਕਰਨਾ ਚਾਹੁੰਦੇ ਆਂ ਤੇ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਜਿਹੜੀ 100 ਦੇ ਸਟਰੈਂਥ ਹੈ ਉਹਦੇ ਵਿੱਚ ਮੋਰ ਥੈਨ 50% ਸਟੂਡੈਂਟਸ ਨੇ ਇਹਦੇ ਵਿੱਚ ਅੱਜ ਪਾਰਟਿਸਿਪੇਟ ਕੀਤਾ ਹੈ ਇਹ ਬੱਚਿਆਂ ਦੇ ਵਿੱਚ ਇੱਕ ਜਜ਼ਬਾ ਹੈ ਔਰ ਇੱਕ ਵੇਟ ਸੀ ਕਿ ਕਈ ਸਾਲਾਂ ਦੀ ਵੀ ਅਸੀਂ ਔਰ ਇਹਨੂੰ ਐਨਵਲ ਫੰਕਸ਼ਨ ਨੂੰ ਆਰਗੇਨਾਈਜ਼ ਕਰਵਾਇਏ ਤਾਂ ਕਿ ਸਾਡੇ ਸਕੂਲ ਦੇ ਵਿੱਚ ਜਿਹੜੇ ਪੇਰੈਂਟਸ ਨੇ ਤੇ ਉਹਨਾਂ ਨੂੰ ਵੀ ਬਹੁਤ ਅੱਛਾ ਲੱਗੇ ਕਿ ਉਹ ਇੱਕ ਪ੍ਰੈਸਟੀਜੀਅਸ ਸਕੂਲ ਦੇ ਵਿੱਚ ਬੱਚਿਆਂ ਨੂੰ ਆਪਣੀ ਐਜੂਕੇਸ਼ਨ ਦੇ ਰਹੇ ਆ ਇਹ ਪੜਾਈ ਦਾ ਇੱਕ 파ਟ ਹੈ co curricular activities academics ਦੇ ਵਿੱਚ excellence ਜਿਹੜੀ ਇਸ ਸਕੂਲ ਦੇ ਵਿੱਚ ਹਮੇਸ਼ਾ ਆਉਂਦੀ ਰਹੀ ਹੈ ਔਰ co curricular activities ਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਵੱਡ ਚੜਕਰ ਹਿੱਸਾ ਦੇਣ ਲਈ ਉਹਨਾਂ ਨੂੰ ਪ੍ਰੇਰਿਤ ਕਰਦੇ ਹਾਂ ਤੇ ਇਹਦੇ ਲਈ ਮੈਂ ਸਾਰੀ ਸਮੂਚੀ ਟੀਮ ਦਾ ਧੰਨਵਾਦ ਕਰਨਾ ਚਾਹਨੀ ਹੈ ਵੀ ਉਹਨਾਂ ਨੇ ਸਾਡੀ ਸਪੋਰਟ ਕੀਤੀ ਔਰ ਇਸ ਫੰਕਸ਼ਨ ਨੂੰ ਐਡਿਵਡੇ ਫੰਕਸ਼ਨ ਨੂੰ ਆਰਗੇਨਾਈਜ਼ ਕਰਨ ਲਈ ਸਾਨੂੰ ਆਪਣਾ ਪੂਰਾ ਸਾਥ ਦਿੱਤਾ ਥੈਂਕ ਯੂ ਸੋ ਮੱਚ ਸਰ ਸਾਡੇ ਸਕੂਲ ਦੇ ਵਿੱਚ ਫੀਸ ਡੈਫੀਨਿਟਲੀ ਅਦਰ ਸਕੂਲਾਂ ਨਾਲੋਂ ਬਹੁਤ ਘੱਟ ਹੈ ਔਰ ਟੋਟਲੀ ਇੰਗਲਿਸ਼ ਮੀਡੀਅਮ ਐਜੂਕੇਸ਼ਨ ਅਸੀਂ ਸਕੂਲ ਦੇ ਵਿੱਚ ਦੇ ਰਹੇ ਹਾਂ ਤੇ ਇਸ ਤੋਂ ਬਾਅਦ ਜਿਹੜੇ ਸਪੋਰਟਸ ਐਕਟੀਵਿਟੀਆਂ ਨੇ ਡੈਕਲੇਮੇਸ਼ਨ ਕੰਟੈਸਟ ਨੇ ਤੇ ਆਪਣੇ ਹਾਊਸ ਕੰਪੀਟੀਸ਼ਨਸ ਨੇ ਚਾਰ ਹਾਊਸਸ ਦੇ ਵਿੱਚ ਸਕੂਲ ਬਟਿਆ ਹੋਇਆ ਔਰ ਹਰ ਕਿੜੇ ਨੂੰ ਇੱਥੇ ਕੰਪੀਟੀਸ਼ਨਸ ਕਰਵਾਏ ਜਾਂਦੇ ਨੇ ਜਿਹੜੇ ਕਿ ਬੱਚੇ ਦੀ ਓਵਰਆਲ ਡਿਵੈਲਪਮੈਂਟ ਵਾਸਤੇ ਬਹੁਤ ਜ਼ਰੂਰੀ ਹੈ। ਦੇਖੋ ਜੀ ਅੱਜ ਐਮਜੀਸੀਐਸ ਮਾਡਲ ਹਾਈ ਸਕੂਲ ਖੰਨਾ ਦਾ ਐਨਵਲ ਪ੍ਰਾਈਜ਼ ਇਨੌਸੂਸ਼ਨ ਫੰਕਸ਼ਨ ਹੈ ਬਰੋਹਰ 2025 ਔਰ ਇਹ 6 ਸਾਲ ਬਾਅਦ ਕੈਨਨ ਫੰਕਸ਼ਨ ਹੋਇਆ ਬੱਚਿਆਂ ਨੂੰ ਬੜੀ ਵੇਟ ਸੀ ਬੱਚੇ ਬੜਾ ਚਾਹਦੇ ਸੀ ਕਿ ਐਨਵਲ ਫੰਕਸ਼ਨ ਹੋਵੇ ਲੇਕਿਨ ਫੰਡਸ ਕ੍ਰਾਈਸਿਸ ਕਰਕੇ 6 ਸਾਲ ਤੋਂ ਨਹੀਂ ਹੋ ਪਾ ਰਿਹਾ ਸੀਗਾ। ਲੇਕਿਨ ਪੈਸੇ ਇਕੱਠੇ ਕੀਤੇ ਡੋਨੇਸ਼ਨਸ ਲਿੱਤੀਆਂ ਖਨੇ ਸ਼ਹਿਰ ਦੇ ਦਾਨੀ ਪਰਸ਼ਾ ਤੋਂ ਬੜੇ ਪੈਸੇ ਲੈ ਕੇ ਆਂਦੇ ਤੇ ਫਿਰ ਘੱਟ ਪੈਸਿਆਂ ਦੇ ਵਿੱਚ ਫੰਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਔਰ ਬਹੁਤ ਵਧੀਆ ਫੰਕਸ਼ਨ ਹੋ ਰਿਹਾ ਹੈ ਪੇਰੈਂਟਸ ਵੀ ਖੁਸ਼ ਨੇ ਬੱਚੇ ਵੀ ਬੜੇ ਖੁਸ਼ ਨੇ ਕਿਉਂਕਿ ਜਿਹੜਾ ਕਲਚਰਲ ਆਈਟਮਸ ਹੈ ਜਾਂ ਕੋ-curriculum ਐਕਟੀਵਿਟੀਜ਼ ਨੇ ਪੜ੍ਹਾਈ ਤੋਂ ਇਲਾਵਾ ਬਹੁਤ ਜ਼ਰੂਰੀ ਨੇ ਬੱਚਿਆਂ ਨੂੰ ਐਕਸਪਲੋਰੇਸ਼ਨ ਹੁੰਦੀ ਹੈ ਉਹ ਆਪਣੇ ਟੈਲੈਂਟ ਨੂੰ ਐਕਸਪਲੋਰ ਕਰਦੇ ਨੇ ਔਰ ਇਨ ਫਿਊਚਰ ਉਹਨਾਂ ਨੇ ਕਿਸ ਰਸਤੇ 'ਤੇ ਜਾਣਾ ਹੈ ਉਹਨਾਂ ਨੂੰ ਇਹ ਵੀ ਪਤਾ ਚੱਲਦਾ ਕਿਉਂਕਿ ਉਹ ਜੀ ਆਪਣਾ ਰੈਕਗਨਾਈਜ਼ ਕਰਨਗੇ ਜਿਹੜਾ ਉਹਨਾਂ ਦਾ ਟੈਲੈਂਟ ਹੈ ਉਹ ਅੱਗੇ ਵੱਧ ਵੀ ਸਾਡੇ ਕੋਈ ਬਹੁਤ ਅੱਛਾ ਸਿੰਗਰ ਬਣੇਗਾ ਕੋਈ ਡਾਂਸਰ ਬਣੇਗਾ ਕੋਈ ਆਰਟਿਸਟ ਬਣੇਗਾ ਇਸ ਲਈ ਬਹੁਤ ਜ਼ਰੂਰੀ ਹੁੰਦੇ ਨੇ ਇਹ ਫੰਕਸ਼ਨ ਔਰ ਇਸ ਸਕੂਲ ਦੇ ਵਿੱਚ ਇਹ ਹੈ ਕਿ ਇਹ ਇੰਗਲਿਸ਼ మీడియం ਸਕੂਲ ਹੈ ਪੰਜਾਬ ਬੋਰਡ ਨਾਲ ਅਫੀਲੀਏਟਡ ਹੈ ਖੰਨੇ ਦਾ ਇਕਲੌਤਾ ਐਸਾ ਸਕੂਲ ਹੈ ਇਹ ਇੱਥੇ ਬਹੁਤ ਵਧੀਆ ਸਟਾਫ ਹੈ ਸਟਾਫ ਦੀ ਮਿਹਨਤ ਪ੍ਰਿੰਸੀਪਲ ਮੈਮ ਦੀ ਡੈਡੀਕੇਸ਼ਨ ਕਲਾਸ 4 EMPLOYES ਦੀ ਜਿਹੜੀ ਮਿਹਨਤ ਹੈ ਉਹ ਔਰ ਸਭ ਤੋਂ ਵੱਡੀ ਗੱਲ ਸਾਡੀ ਮੈਨੇਜਮੈਂਟ ਦੀ ਸਾਡੇ ਪ੍ਰਧਾਨ ਸੰਜੀਤ ਮੀਜਾਈ ਦੀ ਔਰ ਜਨਰਲ ਸੈਕਟਰੀ ਰਜੇਸ਼ ਢਾਲੀ ਦਾ ਮਤਲਬ ਫੁੱਲ ਅਸ਼ੀਰਵਾਦ ਜਿਹਦੀ ਬਦੌਲਤ ਅੱਜ ਇਹ ਫੰਕਸ਼ਨ ਹੋ ਸਕਿਆ ਔਰ ਇੰਨਾ ਵਧੀਆ ਸਰੂਪ ਦੇ ਵਿੱਚ ਆ ਸਕਿਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ ਔਰ ਲੋਕਾਂ ਤੱਕ ਸਾਡੀ ਗੱਲ ਨੂੰ ਪਹੁੰਚਾ ਲਈ ਇਸ ਫੰਕਸ਼ਨ ਨੂੰ ਲੋਕਾਂ ਤੱਕ ਪਹੁੰਚਾਣ ਲਈ ਤੁਸੀਂ ਆਪਣਾ ਕੰਮ ਕੀਤਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ